ਹੁਣ ਜਿਹੜੀ ਕਿ ਬਹੁਤ ਵੱਡੀ ਅਪਡੇਟ ਆ ਰਹੀ ਹੈ ਸਾਹਮਣੇ, ਜਿਹਦੇ ਵਿੱਚ ਕਿ ਬਈ Rajvir jawanda ਨੂੰ ਲੈ ਕੇ ਜਿਹੜੇ ਕਿ ਉਹਨਾਂ ਦੀ ਇੱਕ ਹੁਣ ਜਿਹੜਾ ਕਿ ਸਿਹਤ ਦੇ ਵਿੱਚ ਕੁਝ ਫਰਕ ਪਿਆ ਗਾ, ਤੇ ਆਪਾਂ ਕਹਿ ਦਈਏ ਵੀ ਇੱਕ ਬਹੁਤ ਵੱਡੀ ਖੁਸ਼ੀ ਵਾਲੀ ਗੱਲ ਆ। ਤੇ ਜਿਹਦੇ ਵਿੱਚ ਆਪਾਂ ਗੱਲ ਕਰੀਏ ਬਾਈ, ਸਾਡੇ ਜਿੰਨੇ ਵੀ ਪੰਜਾਬੀਆਂ ਨੇ ਦੁਆ ਕੀਤੀ ਆ, ਅਕਸਰ ਆਪਾਂ ਕਹਿ ਦਈਏ ਦਵਾ ਨਾਲੋਂ ਜ਼ਿਆਦਾ ਤਾਂ ਦੁਆ ਹੀ ਕੰਮ ਆਉਣਗੀਆਂ। ਤੇ ਪਰ ਹੁਣ ਜਿਹੜੀ ਕਿ ਇੱਕ ਬਹੁਤ ਵੱਡੀ ਖੁਸ਼ੀ ਵਾਲੀ ਗੱਲ ਆ, ਉੱਥੇ ਸਾਡੇ ਜਿਹੜੇ ਕਲਾਕਾਰ ਵੀ ਪਹੁੰਚਦੇ ਆ, ਪੰਜਾਬੀ ਸਿੰਗਰ ਆ ਜਿੰਨੇ ਵੀ, ਤੇ ਜੇ ਗੱਲ ਕਰੀਏ ਵੀ ਮੁੱਖ ਮੰਤਰੀ ਜੋ ਇਹ ਵੀ ਪਹੁੰਚ ਜਾਂਦਾ, ਸੀਐਮ ਭਗਵੰਤ ਮਾਨ। ਤਾਂ ਹੁਣ ਗੱਲ ਕਹਿਣ ਦਾ ਮਤਲਬ ਇਹ ਆ ਵੀ ਉਹਨਾਂ ਦੇ ਨਾਲ ਜਿਹੜੀਆਂ ਦੁਆ ਲੋਕਾਂ ਦੀਆਂ, ਤਾਂ ਇਹ ਦਵਾ ਨਾਲੋਂ ਜ਼ਿਆਦਾ ਤਾਂ ਦੁਆ ਕੰਮ ਆ ਗਈ ਤੇ ਪਰ ਜਿਹੜੀ ਅਰਦਾਸ ਲੋਕਾਂ ਨੇ ਕੀਤੀ ਸੀ ਇਹ ਆਲੀ ਨਹੀਂ ਗਈ। ਪਰ ਜਿਹੜੀ ਹੁਣ ਤੱਕ ਦੀ ਬਹੁਤ ਵੱਡੀ ਅਪਡੇਟ ਆ, ਪਹਿਲਾਂ ਤੁਹਾਡੇ ਨਾਲ ਉਹ ਵੀ ਸਾਂਝੀ ਕਰਦੇ ਹਾਂ ਆਪਾਂ, ਜਿਹੜੀ ਕਿ ਹਸਪੀਟਲ ਦੇ ਵਿੱਚੋਂ ਹੁਣ ਇੱਕ ਖੁਸ਼ੀ ਵਾਲੀ ਗੱਲ ਆ। ਜਿਹੜੀ ਜੇ ਗੱਲ ਕਰੀਏ ਬਾਈ ਪੰਜਾਬ ਦੇ ਲੋਕਾਂ ਦੀ, ਜਿਹੜੇ ਕਿ ਹਰ ਬੰਦੇ ਦੇ ਬਸ ਇਹੀ ਨਿਕਲਦਾ ਮੂੰਹ ਚੋਂ ਵੀ ਦੁਆ ਕਰੋ, ਦੁਆ ਕਰੋ, ਬਸ ਸਿਰਫ ਇਹ ਬਈ ਆਪਾਂ ਕਹਿ ਦਈਏ ਵਾਹਿਗੁਰੂ ਨੇ ਇਹ ਅਰਦਾਸ ਸੁਣ ਲਈ, ਤਾਂ ਇੱਕ ਆਪਾਂ ਕਹਿ ਦਈਏ ਮੋੜ ਪੈ ਗਿਆ ਸੌ ਪਰਸੈਂਟ ਚੋਂ ਸੱਤਰ ਪਰਸੈਂਟ ਦਾ। ਇਹ ਜਿਹੜੇ ਉੱਥੋਂ ਦੇ ਰਹਿ ਜਿਹੜੇ ਉੱਥੇ ਕੋਲੇ ਆ, ਤਾਂ ਉਹਨਾਂ ਦਾ ਕਹਿਣਾ ਗਾ। ਤਾਂ ਪਹਿਲਾਂ ਆਪਾਂ ਇੱਕ ਵੀਡੀਓ ਸਾਂਝੀ ਕਰ ਦਈਏ, ਤਾਂ ਫਿਰ ਆਪਾਂ ਅਗਲੇ ਵਿਚਾਰ ਸਾਂਝੇ ਕਰਦੇ ਹਾਂ।
ਕਿ Rajvir jawanda ਜਿਸ ਦੀ ਸਥਿਤੀ ਕੱਲ ਬੇਹੱਦ ਨਾਜ਼ੁਕ ਬਣੀ ਹੋਈ ਸੀ, ਅੱਜ ਜਿਹੜਾ Rajvir jawanda ਦੀ ਸਿਹਤ ਦੇ ਵਿੱਚ ਥੋੜਾ ਥੋੜਾ ਸੁਧਾਰ ਆਉਣਾ ਸ਼ੁਰੂ ਹੋਇਆ ਹੈਗਾ। ਅਸੀਂ ਸੋਰਸਸ ਨਾਲ ਗੱਲਬਾਤ ਕੀਤੀ, ਜਿਹੜੇ Rajvir jawanda ਦੇ ਅੰਦਰ ਨਾਲ ਉੱਥੇ ਜਿਹੜਾ ਦੋਸਤ ਮਿੱਤਰ ਵੀ ਖੜੇ ਨੇ, ਉਹਨਾਂ ਨਾਲ ਵੀ ਗੱਲਬਾਤ ਕੀਤੀ ਔਰ ਡਾਕਟਰ ਦੇ ਕੁਝ ਜਿਹੜੇ ਤੁਹਾਨੂੰ ਦੱਸ ਦਈਏ ਕਿ ਡਾਕਟਰਸ ਦੇ ਜਿਹੜੇ ਨਾਲ ਉਹਨਾਂ ਦੇ ਸਾਥੀ ਸੀ, ਉਹਨਾਂ ਦੇ ਨਾਲ ਵੀ ਅਸੀਂ ਗੱਲਬਾਤ ਕੀਤੀ ਹੈ ਤੇ ਜੋ ਬੁਲੇਟਿਨ ਜਾਰੀ ਕੀਤਾ ਹੈ ਉਸ ਤੋਂ ਵੀ ਤੁਹਾਨੂੰ ਦੱਸ ਦਿੰਦੇ ਹਾਂ ਕਿ ਕੀ ਕੀ ਜਿਹੜਾ ਹੁਣ ਸੁਧਾਰ ਹੋਇਆ। ਸਭ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਜਿਹੜਾ ਕਾਰਡੀਅਕ ਅਰੈਸਟ ਸੀ, ਯਾਨੀ ਕਿ ਹਾਰਟ ਅਟੈਕ ਉਦੋਂ ਆਉਂਦਾ ਜਦੋਂ Rajvir jawanda ਫੋਰਟਿਸ ਆ ਰਹੇ ਹੁੰਦੇ ਆ। ਇੱਕ ਹਾਰਟ ਅਟੈਕ ਉਦੋਂ ਆਉਂਦਾ ਔਰ ਦੂਸਰਾ ਹਾਰਟ ਅਟੈਕ ਉਦੋਂ ਆਉਂਦਾ ਜਦੋਂ Rajvir jawanda ਦੀ ਸਰਜਰੀ ਕੀਤੀ ਜਾ ਰਹੀ ਸੀ, ਕਿਉਂਕਿ ਬ੍ਰੇਨ ਦੇ ਵਿੱਚ ਬਹੁਤ ਜ਼ਿਆਦਾ ਇੰਜਰੀਜ਼ ਜਿਹੜੀਆਂ ਨੇ ਉਹ ਆ ਚੁੱਕੀਆਂ ਸੀ। ਉਸ ਤੋਂ ਬਾਅਦ ਸਪਾਈਨ ਦੇ ਵਿੱਚ ਤਿੰਨ ਜਗ੍ਹਾ ਤੇ ਇੰਜਰੀ ਹੋਈ ਤੇ ਆਕਸੀਜਨ ਜਿਹੜੀ ਹੈ ਦਿਮਾਗ ਤੱਕ ਨਹੀਂ ਪਹੁੰਚ ਰਹੀ ਸੀ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਐਮਰਜੈਂਸੀ ਵਾਰਡ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਇੱਥੇ ਜਿਹੜਾ ਹੈਗਾ Rajvir jawanda ਹੋਣਾ ਦਾ ਇਲਾਜ ਚੱਲ ਰਿਹਾ ਹੈਗਾ ਤੇ ਦੂਜੇ ਪਾਸੇ ਤੁਹਾਨੂੰ ਨਾਲ ਇਹ ਵੀ ਦੱਸ ਦਿੰਦੇ ਹਾਂ ਕਿ Rajvir jawanda ਦਾ ਜਿਹੜਾ ਕਿਹਾ ਜਾ ਰਿਹਾ ਕਿ ਜਿਹੜੀ ਪਲਸ ਰੇਟ ਆ ਉਹਨਾਂ ਦੀ, ਉਹ ਜਿਹੜਾ ਹੈਗਾ ਹੁਣ ਸਟੇਬਲ ਹੋਣੀ ਸ਼ੁਰੂ ਹੋਈ ਹੈ। ਪਲਸ ਰੇਟ ਔਰ ਨਾਲ ਬੀਪੀ ਯਾਨੀ ਕਿ ਬਲੱਡ ਪ੍ਰੈਸ਼ਰ, ਬਲੱਡ ਪ੍ਰੈਸ਼ਰ ਤੇ ਜਿਹੜੀ ਪਲਸ ਰੇਟ ਹੈ ਉਹ ਠੀਕ ਔਰ ਸਟੇਬਲ ਹੋਣੀ ਸ਼ੁਰੂ ਹੋ ਚੁੱਕੀ ਹੈ, ਸਟੇਬਲ ਚੱਲ ਰਹੀ ਹੈਗੀ, ਕਿਉਂਕਿ ਪਹਿਲਾਂ ਤਾਂ ਬੀਪੀ ਕੰਟਰੋਲ ਹੀ ਨਹੀਂ ਹੋ ਰਿਹਾ ਸੀ, ਨਾ ਬੀਪੀ ਕੰਟਰੋਲ ਹੋ ਰਿਹਾ ਸੀ, ਨਾ ਨਬਜ ਕੰਟਰੋਲ ਹੋ ਰਹੀ ਸੀ। ਕਈ ਵਾਰ ਨਬਜ ਬਹੁਤ ਥੱਲੇ ਚਲੀ ਜਾਂਦੀ ਸੀ, ਕਈ ਵਾਰ ਨਬਜ ਬਹੁਤ ਜਿਹੜਾ ਹੈਗਾ ਬਿਲਕੁਲ ਹੀ ਡਾਊਨ ਹੋ ਜਾਂਦੀ ਸੀ। ਤਾਂ ਇੱਕ ਹੋਰ ਤੁਹਾਨੂੰ ਦੱਸ ਦਿੰਦੇ ਹਾਂ ਕਿ ਵੈਂਟੀਲੇਟਰ ਦੇ ਉੱਪਰ ਜਦੋਂ ਉਹਨਾਂ ਨੂੰ ਰੱਖਿਆ ਹੋਇਆ ਹੈਗਾ ਔਰ ਪਹਿਲਾਂ ਚਾਰ ਜਿਹੜੇ ਕੁੱਲ ਚਾਰ ਉਹਨਾਂ ਨੂੰ ਲਾਈਫ ਸਪੋਰਟ ਦਿੱਤੀਆਂ ਹੋਈਆਂ ਸੀ, ਵੱਖੋ-ਵੱਖ ਤਰ੍ਹਾਂ ਦੀਆਂ ਹੁੰਦੀਆਂ ਨੇ, ਪਰ ਹੁਣ ਜਿਹੜਾ ਤਿੰਨ ਕੱਢ ਦਿੱਤੀਆਂ ਨੇ, ਹੁਣ ਇੱਕੋ ਲਾਈਫ ਸਪੋਰਟ ਤੇ ਉਹ ਹੈਗੇ ਨੇ।
ਤੇ ਹੁਣ ਤੱਕ ਦੀ ਅਪਡੇਟ ਸੀ ਜੋ ਕਿ ਆਪਾਂ ਕਹਿ ਦਈਏ ਵੀ ਸਾਡੇ ਜਿੰਨੇ ਵੀ ਪੰਜਾਬ ਦੇ ਲੋਕਾਂ ਦੀਆਂ ਦੁਆ ਕੰਮ ਕਰ ਗਈ। ਤੇ ਹੁਣ ਜਿਵੇਂ ਪੱਤਰਕਾਰ ਦਾ ਕਹਿਣਾ ਵੀ ਪਹਿਲਾਂ ਜੇ ਆਪਾਂ ਕਹਿ ਦਈਏ ਬੀਪੀ ਨਹੀਂ ਕੰਟਰੋਲ 'ਚ ਆ ਰਿਹਾ ਸੀ, ਕਿਉਂਕਿ ਜੇ ਗੱਲ ਕਰੀਏ ਚਾਰ ਐਲਟੀਵੇਟਰ ਜਿਹੜੇ ਲੱਗੇ ਆ ਤੇ ਪਰ ਹੁਣ ਤਿੰਨ ਉਹਨਾਂ ਤੋਂ ਜਿਹੜਾ ਕਿ ਹੁਣ ਆਪਾਂ ਕਹਿ ਦਈਏ ਵੀ ਤਿੰਨ ਲਾਹ ਦਿੱਤੇ ਗਏ, ਇੱਕੋ ਹੀ ਹੈ ਸਿਰਫ। ਪਹਿਲਾਂ ਚਾਰ ਲੱਗੇ ਸੀ ਕਿਉਂਕਿ ਸੀਜ਼ਨ ਪੂਰਾ ਨਹੀਂ ਮਿਲ ਰਿਹਾ ਸੀ, ਪਰ ਹੁਣ ਰਾਹਤ ਆ ਥੋੜ੍ਹੀ ਜਿਹੀ ਤੇ ਆਪਾਂ ਕਹਿ ਸਕਦੇ ਆ ਵੀ ਇੱਕ ਬਹੁਤ ਵੱਡੀ ਬਈ ਖੁਸ਼ੀ ਵਾਲੀ ਗੱਲ ਆ, ਕਿਉਂਕਿ ਉਹਦੇ ਮਗਰ ਆਪਾਂ ਕਹਿ ਦਈਏ ਉਹਦੇ ਪਰਿਵਾਰ ਦੀਆਂ ਦੁਆ ਤਾਂ ਹੈਗੀਆਂ ਆ, ਪਰ ਜਿਹੜੇ ਲੋਕ ਉਹਨੂੰ ਪਿਆਰ ਕਰਦੇ ਆ, ਜੇ ਗੱਲ ਕਰੀਏ ਪੰਜਾਬੀ ਮਾਂ ਬੋਲੀ ਤੇ ਹੁਣ ਜਿਵੇਂ ਸਾਡੇ ਜਿੰਨੇ ਵੀ ਪੰਜਾਬੀ ਸਿੰਗਰ ਆ ਸਾਰੇ ਪਹੁੰਚ ਜਾਂਦੇ ਆ। ਤੇ ਜੇ ਗੱਲ ਕਰੀਏ ਬਈ ਹੁਣ Rajvir jawanda ਨੂੰ ਲੈ ਕੇ ਹੁਣ ਇੱਕ ਬਹੁਤ ਵੱਡੀ ਖੁਸ਼ੀ ਵਾਲੀ ਗੱਲ ਆ, ਤਾਂ ਆਪਾਂ ਇਹ ਕਹਿ ਸਕਦੇ ਹਾਂ ਕਿਉਂਕਿ ਲੱਖਾਂ ਹੀ ਦੁਆ, ਆਪਾਂ ਇਹ ਕਹਿ ਸਕਦੇ ਹਾਂ ਹੁਣ ਬਈ ਦਵਾ ਨਾਲੋਂ ਜ਼ਿਆਦਾ ਦੁਆ ਕੰਮ ਆਈਆਂ ਲੋਕਾਂ ਦੀਆਂ, ਤਾਂ ਹੁਣ ਕੁਝ ਕੁ ਰਾਹਤ ਆ, ਕੁਝ ਕੁ ਸਕਿੰਟ ਵਾਸਤੇ ਕੁਝ ਬੋਲੇ ਵੀ ਆ, ਇਹ ਪੱਤਰਕਾਰਾਂ ਦਾ ਕਹਿਣਾ। ਪਰ ਜਿਵੇਂ ਕਿ ਆਪਾਂ ਕਹਿ ਦਈਏ ਉਵੇਂ ਨਹੀਂ, ਜਿਵੇਂ ਆਪਾਂ ਕਹਿ ਦਈਏ ਪੂਰਾ ਬੰਦਾ ਆਪਾਂ ਕਹਿ ਦਈਏ ਨੋਰਮਲ ਹੋ ਜਾਂਦਾ, ਉਵੇਂ ਨਹੀਂ, ਕੁਝ ਕੁ ਵੀ ਮਾੜਾ ਮੋਟਾ ਨੋਰਮਲ ਜਾਂ ਕੋਈ ਹੰਗਾਰਾ ਭਰਿਆ ਕੁਝ ਕੁ ਬਈ। ਇਹ ਜਿਹੜੀ ਹੁਣ ਤੱਕ ਦੀ ਅਪਡੇਟ ਸੀ, ਆਪਾਂ ਵੀ ਇਹੀ ਕਹਿਣਾ ਚਾਹੁੰਦੇ ਹਾਂ ਬਈ ਹਾਲੇ ਤੱਕ ਵੀ ਸਾਡੇ ਜਿੰਨੇ ਵੀ ਪੰਜਾਬੀ ਭੈਣ ਭਰਾ ਸੁਣਦੇ ਆ ਵੀ ਸਾਰਿਆਂ ਨੂੰ ਇਹੀ ਕਹਿੰਦੇ ਆ, ਅਰਦਾਸ ਜ਼ਰੂਰ ਕਰੋ ਆਪਣੇ ਭਰਾ ਵਾਸਤੇ, ਕਿਉਂਕਿ ਬਈ ਪਹਿਲੀ ਗੱਲ ਤਾਂ ਆਪਾਂ ਇਹ ਕਹਿ ਦਈਏ ਪੰਜਾਬ 'ਚ ਲੱਖਾਂ ਹੀ ਆਏ ਤੇ ਲੱਖਾਂ ਹੀ ਗਏ, ਤੇ ਪਰ ਪਹਿਲੀ ਵਾਰ ਇੰਨਾ ਪਿਆਰ ਸਾਡੇ ਜਿਹੜਾ ਕਿ ਇਹ ਸਿੰਗਰ ਆ, ਵੈਸੇ ਪੰਜਾਬੀ ਮਾਂ ਬੋਲੀ ਦੇ ਉੱਤੇ ਆਪਾਂ ਕਹਿ ਦਈਏ ਵੀ ਗੀਤ ਵੀ ਦੇਖਦੇ ਆ ਇਹਨਾਂ ਦੇ ਬਹੁਤ ਸੋਹਣੇ ਤੋਂ ਸੋਹਣੇ। ਤੇ ਬਾਈ ਜੇ ਗੱਲ ਕਰੀਏ ਫਿਲਮਾਂ ਦੀ, ਮਿੰਦੋ ਤਹਿਸੀਲਦਾਰਨੀ ਫਿਲਮ ਤੁਸੀਂ ਦੇਖੀ ਆ, ਕਿੰਨਾ ਘੈੜਾ ਕਿੰਨਾ ਘੈਂਟ ਮੈਂ ਕਹਿਣਾ ਉਹਦੇ ਵਿੱਚ ਬਾਈ ਬਾਈ ਨੇ ਕਿਰਦਾਰ ਨਿਭਾਇਆ। ਤੇ ਦੂਜਾ ਨੰਬਰ ਤੇ ਜਿਹੜੀ ਵੀ ਫਿਲਮ ਦੇ ਵਿੱਚ ਮੈਂ ਤਾਂ ਦੇਖਿਆ ਇਹਨਾਂ ਨੂੰ, ਕਈ ਫਿਲਮਾਂ ਹੋਰ ਵੀ ਆ, ਬਹੁਤ ਵਧੀਆ ਰੋਲ ਕੀਤੇ ਆ। ਤੇ ਜੇ ਗੱਲ ਕਰੀਏ ਆਪਾਂ Song ਨੂੰ ਲੈ ਕੇ, ਗਾਣਿਆਂ ਨੂੰ ਲੈ ਕੇ, ਤਾਂ ਉਹ ਤਾਂ ਬਹੁਤ ਹੀ ਸੋਹਣੇ ਆ ਬਾਈ ਦੱਸਿਆ ਜਾਂਦਾ। ਮੈਂ ਤਾਂ ਕੁਝ ਕੁ ਸੁਣੇ ਆ ਦੋ ਚਾਰ, ਪਰ ਬਾਈ ਨੂੰ ਪਿਆਰ ਬਹੁਤ ਦੁਨੀਆ ਕਰਦੀ ਆ ਤੇ ਸਾਰੇ ਬੰਦੇ, ਹਰ ਕੋਈ ਬੰਦੇ ਦੇ ਮੂੰਹ ਚੋਂ ਇਹੀ ਨਿਕਲਦਾ, ਸਾਰੇ ਜਣਿਆਂ ਦੇ ਜੋ ਵੀ ਆ ਪੰਜਾਬ ਦੀ ਗੱਲ ਕਰਦਾ, ਹਰ ਬੰਦਾ ਇਹੀ ਕਹਿੰਦਾ ਬਾਈ ਦੁਆ ਕਰੋ, ਦੁਆ ਕਰੋ ਬਾਈ ਵਾਸਤੇ। ਬਾਈ ਦੁਆ ਆਪਾਂ ਵੀ ਅਪੀਲ ਕਰਦੇ ਹੋਏ ਸਾਰੇ ਦੁਆ ਕਰੋ, ਕਿਉਂਕਿ ਦਵਾ ਨਾਲੋਂ ਜ਼ਿਆਦਾ ਦੁਆ ਹੀ ਕੰਮ ਆਉਣੀ ਆ। ਤੇ ਵਾਹਿਗੁਰੂ ਮੂਹਰੇ ਅਰਦਾਸ ਇਹ ਕਰਦੇ ਠੀਕ ਹੋ ਕੇ ਬਾਈ ਘਰੇ ਆਵੇ, ਆਪਣੇ ਬੱਚਿਆਂ 'ਚ ਆਵੇ ਬਾਈ, ਉਹਦਾ ਪਰਿਵਾਰ ਇੰਤਜ਼ਾਰ ਕਰ ਰਿਹਾ, ਉਹਦੇ ਬੱਚੇ ਇੰਤਜ਼ਾਰ ਕਰ ਰਹੇ। ਜਿਹੜੀ ਹੁਣ ਤੱਕ ਦੀ ਅਪਡੇਟ ਸੀ ਇਹ ਤੁਹਾਡੇ ਨਾਲ ਸਾਂਝੀ ਜ਼ਰੂਰ ਕਰਨੀ ਸੀ। ਜਿੱਥੋਂ ਤੱਕ ਵੀਡੀਓ ਜਾਂਦੀ ਹੈ ਜੀ ਸ਼ੇਅਰ ਕਰਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਾਉਂਦਾ ਰਹੇ। ਮਿਲਦੇ ਆ ਕੱਲ੍ਹ ਨੂੰ ਨਵੇਂ ਟੌਪਿਕ ਤੇ। ਧੰਨਵਾਦ।